ਅੱਛਾ, ਤੇ ਜਦ ਬਚਪਨ ਵਿੱਚ Karan Aujla ਦੇ ਨਾਲ ਇਹ ਸਭ ਕੁਝ ਹੋਇਆ ਤੇ ਉਸ ਤੋਂ ਬਾਅਦ Karan Aujla ਮਤਲਬ ਕਿਵੇਂ ਦਾ ਸੀ, ਕਿ ਉਹ ਆਪਣੇ ਘਰ ਵਿੱਚ ਰਹਿੰਦੇ ਸੀ ਜਾਂ ਫਿਰ ਬਾਹਰ ਨਿਕਲਦੇ ਸੀ, ਕਿਵੇਂ ਦੇ ਸੀ?
ਇੱਥੋਂ ਪਲੱਸ ਟੂ ਚ ਕਰ ਕਰਕੇ ਗਿਆ ਮੈਂ ਕਹਿੰਦੀ ਇੱਥੇ, ਫਿਰ ਕੈਨੇਡਾ ਚਲੇ ਜਾਂਦੀ ਭੈਣਾਂ ਕੋਲ।
ਹੂੰ।
ਫਿਰ ਹਾਂ ਹਾਂਜੀ, ਫਿਰ ਉੱਧਰ ਜਾ ਕੇ ਇਹਨੇ ਥੋੜ੍ਹਾ ਚਿਰ ਕੰਮ ਕੀਤਾ ਪਹਿਲਾਂ ਸਾਲ ਖੰਡ, ਫਿਰ ਬਸ ਇਹ ਕੰਮਾਂ 'ਚ ਪੈ ਗਿਆ ਗਾਇਕੀ 'ਚ ਇਹ।
ਹਾਂ, ਦੋ ਹਜ਼ਾਰ ਚੌਦਾਂ ਵਿੱਚ Karan Aujla ਚਲੇ ਗਏ। ਹੂੰ। ਅੱਛਾ, ਬਚਪਨ ਵਿੱਚ ਕਿਵੇਂ?
ਹਾਂ, ਸਾਡੇ ਉੱਥੇ ਵੀ ਸਾਡੇ ਕੋਲ ਨੇੜੇ ਹੀ ਰਹਿੰਦਾ, ਤੇਰੀ ਭੈਣਾਂ ਵੀ ਸਾਡੇ ਕੋਲ ਰਹਿੰਦੀਆਂ ਸੀ, ਅਸੀਂ ਕੈਨੇਡਾ 'ਚੋਂ ਆਏ ਜਦੋਂ।
ਹਾਂਜੀ। ਅੱਛਾ, ਬਚਪਨ ਵਿੱਚ ਕਿਵੇਂ ਦੇ ਸੀ Karan Aujla, ਸ਼ਰਾਰਤੀ ਸੀ ਜਾਂ ਮਾਸੂਮ ਸੀ?
ਨਾ, ਬਹੁਤ ਵਧੀਆ ਸੀਗਾ।
ਬਹੁਤ ਸ਼ਰੀਫ ਸੀ,
ਅੱਛਾ।
ਇਹ ਤਾਂ ਉਹਦੀ ਚਾਚੀ ਕੋਲ ਰਹਿੰਦਾ ਸੀ, ਜਿਹਦੀ ਮਾਂ ਵੀ,
ਸ਼ਰਾਰਤੀ ਨਹੀਂ ਸੀ ਹੈਗਾ ਇਹ।
ਹਾਂਜੀ।
ਮਾਂ ਪਿਓ, ਪਹਿਲਾਂ ਪਿਓ ਮੁੱਕ ਗਿਆ ਸੀ, ਫਿਰ ਮਾਂ ਮੁੱਕ ਗਈ ਸੀ, ਭੈਣਾਂ ਬਾਹਰ ਸੀ, ਫਿਰ ਆਪਣੀ ਚਾਚੀ ਕੋਲ ਪੜ੍ਹਦਾ ਰਿਹਾ, ਮੰਜੀ ਸਾਹਿਬ ਪੜ੍ਹਦਾ ਰਿਹਾ।
ਹਾਂ, ਭੈਣਾਂ ਬਾਹਰ ਸੀ, ਫਿਰ ਚਾਚੇ ਚਾਚੀ ਨੇ ਸੰਭਾਲਿਆ, ਉਹ ਵੀ ਬਹੁਤ ਜ਼ਿਆਦਾ ਕਰਦੇ ਸੀ, ਬਹੁਤ ਸ਼ਰੀਫ।
ਹਾਂਜੀ।
ਹਾਂ,
ਚੱਲ ਫਿਰ ਇਹਨੇ ਭੈਣਾਂ ਨੇ ਉੱਧਰ ਸੱਦ ਲਿਆ। ਜਾਣੀ ਠੀਕ ਆ, ਬਹੁਤ ਵਧੀਆ, ਇੱਥੇ ਸਾਡੇ ਕੋਲ ਹੀ ਸ਼ੂਟਿੰਗਾਂ ਜਿਹਾ ਕਰਦੇ ਨੇ ਇੱਥੋਂ ਸਾਰੇ।
ਇੱਥੇ ਸਭ ਨੂੰ ਉਹ ਬੱਚੇ ਬੱਚੇ ਨੂੰ ਆਪ ਮਿਲਦਾ ਸੀ, ਮਿਲ ਕੇ ਜੱਫੀ
ਹਾਂ, ਹੂੰ।
ਅੱਛਾ, ਤੇ ਉਹਨਾਂ ਨੂੰ ਯਾਦ ਸੀ ਵੀ ਤੁਸੀਂ ਉਹਨਾਂ ਦੇ ਨਾਲ ਬਚਪਨ ਵਿੱਚ ਉਨ- ਅ, ਤੁਸੀਂ ਉਹਨਾਂ ਦਾ ਧਿਆਨ ਰੱਖਦੇ ਸੀ, ਉਹਨਾਂ ਨਾਲ ਮਿਲਦੇ ਸੀ?
ਪਾ ਕੇ। ਹਾਂ ਹਾਂ, ਭੁ- ਭੁੱਲਿਆ ਨਹੀਂ ਹੈਗਾ, ਯਾਦ ਹਾਂਜੀ ਹਾਂਜੀ, ਸਾਰਾ ਯਾਦ ਸੀ।
ਸਾਰਾ ਕੁਝ ਯਾਦ ਹੈ ਉਹਨਾਂ ਨੂੰ? ਅੱਛਾ, ਠੀਕ ਹੈ। ਤੇ ਅਸੀਂ ਦੇਖਦੇ ਹਾਂ ਨਾ ਵੀ ਬੱਚੇ ਜਦ ਵੱਡੇ ਹੋ ਜਾਂਦੇ ਨੇ, ਕਈ ਵਾਰ ਭੁੱਲ ਜਾਂਦੇ ਨੇ, ਪਰ ਉਹਨਾਂ ਨੂੰ ਸਾਰਾ ਕੁਝ ਯਾਦ।
ਨਾ ਨਾ, ਉਹ ਨਹੀਂ ਜੰਮੇ ਭੁੱਲਿਆ, ਕਿਸੇ ਪਿੰਡ 'ਚ ਕਿਸੇ ਨੂੰ ਨਹੀਂ ਭੁੱਲਿਆ ਹੈਗਾ ਉਹ, ਹਰ ਇੱਕ ਨਾਲ ਹੱਸ ਕੇ ਮਿਲਦਾ ਸੀ।
ਅੱਛ- ਅੱਛਾ, ਤੇ ਜਦ ਗਾਇਕੀ ਦੇ ਅ, ਗਾਇਕੀ ਵਿੱਚ ਉਹਨਾਂ ਨੇ ਪ- ਕਦਮ ਰੱਖਿਆ ਆਪਣਾ, ਤੇ ਤੁਸੀਂ ਕੋਈ ਬਦਲਾਵ ਦੇਖਿਆ Karan Aujla ਵਿੱਚ?
ਨਾ ਨਾ, ਕੋਈ ਬਦਲਾਅ ਨਹੀਂ ਹੈਗਾ।
ਇਹ ਤਾਂ ਬਹੁਤ ਸਾਊ ਮੁੰਡਾ ਸੀ ਭਾਈ,
ਹਰ ਇੱਕ ਨਾਲ ਫੋਟੋ ਕਰਾਉਂਦਾ ਸੀ, ਐ ਨਹੀਂ ਵੀ ਕਿਸੇ ਨੇ ਨਹੀਂ, ਕਿਸੇ ਨੇ ਮੱਥੇ ਬਣ।
ਐਂ ਥੋੜ੍ਹਾ ਸੀ ਵੀ ਮੈਂ ਨਾ ਕਿਸੇ ਨੇ ਮਿਲਣਾ ਨਹੀਂ, ਸਭ ਨਾਲ ਪਿਆਰ ਕਰਦਾ ਸੀ।
ਹਾਂ, ਹਰ ਇੱਕ ਨੂੰ ਪਿੰਡ 'ਚ ਕਹਿ ਕੇ ਜਾਂਦਾ, ਜਿਹਨੂੰ ਲੋੜ ਆ ਪੈਸੇ ਦੀ, ਮੈਂ ਪੈਸੇ ਦਊਂ, ਮੈਨੂੰ ਮੈਂ ਫੋਨ ਕਰਿਓ, ਮੈਂ ਪੈਸੇ ਤੁਹਾਨੂੰ ਭੇਜੂੰਗਾ।
ਹਾਂਜੀ। ਅੱਛਾ, ਤੇ ਅਸੀਂ ਸੁਣ
ਹਾਂਜੀ, ਫਿਰ ਇਹਨੇ ਇਸੇ ਸਕੂਲ 'ਚ ਆਪਣੇ ਗੁਰਦੁਆਰੇ ਵਿੱਚ ਪੰਜ ਏ ਸੀ ਲਵਾਏ ਨੇ, ਪਹਿਲਾਂ ਅੱਖਾਂ ਦਾ ਕੈਂਪ ਲਵਾਇਆ ਇਹਨੇ ਫਰੀ, ਉਹ ਲਾਈਨਿੰਗ ਪਵਾਏ ਨੇ।
ਹਾਂਜੀ। ਹੂੰ।